ਬਾਈ ਤੁਹਾਨੂੰ ਬਚਪਨ ਦੀਆਂ ਕੋਈ ਗੱਲਾਂ ਦੱਸਦੇ ਹਾਂ। ਅੱਗੇ ਬਾਈ ਮੰਨ ਲਾ ਵੀ ਪ੍ਰਾਈਵੇਟ ਸਕੂਲ ਤਾਂ ਜ਼ਿਆਦਾ ਹੁੰਦੇ ਨਹੀਂ ਸੀਗੇ, ਉਹ ਤਾਂ ਬਸ ਪਿੰਡਾਂ 'ਚ ਸਰਕਾਰੀ ਸਕੂਲ ਹੀ ਹੁੰਦੇ ਸੀਗੇ, ਜਾਂ ਪੰਜਵੀਂ ਤੱਕ ਹੁੰਦੇ ਵਿੱਚ ਪਿੰਡਾਂ 'ਚ, ਵਿੱਚ ਪਿੰਡਾਂ 'ਚ ਅੱਠਵੀਂ ਅਤੇ ਵਿੱਚ ਦਸਵੀਂ ਵੀ ਹੈਗੀ ਸੀਗੀ। ਅਤੇ ਉਦੋਂ ਜਦੋਂ ਪਹਿਲੀ ਵਾਰ ਆਪਾਂ ਐਡਮਿਸ਼ਨ ਵੀ ਲੈਣੀ ਹੁੰਦੀ ਸੀ, ਜਦੋਂ ਡ ਨੱਬੇ ਤੱਕ ਤਾਂ ਮੰਨ ਲਾ ਵੀ ਕਿਸੇ ਤੋਂ ਜਨਮ ਪੱਤਰੀ ਸਕੂਲ 'ਚ ਮੰਗਦੇ ਵੀ ਨਹੀਂ ਸੀ। ਜੇ ਤਾਂ ਕਿਸੇ ਲਵੇ ਹੁੰਦੀ ਸੀ ਦੇ ਦਿੰਦਾ ਸੀਗਾ, ਨਹੀਂ ਬਸ ਉੱਥੇ ਸਕੂਲ 'ਚ ਟੀਚਰ ਆਪ ਹੀ ਜਨਮ ਪੱਤਰੀ ਬਣਾ ਕੇ ਤਿਆਰ ਕਰ ਦਿੰਦੇ ਸੀਗੇ। ਪਰ ਹੁਣ ਅੱਜ ਕੱਲ੍ਹ ਤਾਂ ਪ੍ਰਾਈਵੇਟ ਸਕੂਲਾਂ 'ਚ ਲੁੱਟ ਮਚਾ ਰੱਖੀ ਹੈ, ਦੇਖ ਲਓ। ਜਨਮ ਪੱਤਰੀ ਕਹਿੰਦੇ ਨੇ ਅੰਗਰੇਜ਼ੀ 'ਚ ਕਰਾਓ, ਪਹਿਲਾਂ ਪੰਜਾਬੀ 'ਚ ਹੁੰਦੇ, ਫਿਰ ਕਹਿੰਦੇ ਅੰਗਰੇਜ਼ੀ 'ਚ ਕਰਵਾਓ। ਅਤੇ ਉਦੋਂ ਬਾਈ ਨਾ ਉਦੋਂ ਖਰਚਾ ਹੀ ਨਹੀਂ ਸੀ ਕੁਛ ਹੁੰਦਾ, ਕਿਉਂਕਿ ਪੜ੍ਹਾਈ ਜਿਹੜੀ ਫੀਸ ਤੀ ਉਹ ਸਾਰੀ ਮਾਫ ਹੁੰਦੀ ਸੀ ਸਕੂਲ 'ਚੋਂ, ਕੋਈ ਖਰਚਾ ਨਹੀਂ ਸੀਗਾ। ਇੱਕ ਦੋ ਕੁ ਰੁਪਈਆਂ ਦਾ ਕਾਇਦਾ ਹੁੰਦਾ ਸੀਗਾ ਉਦੋਂ, ਰੁਪਈਏ ਦਾ ਪੈੱਨ ਆ ਜਾਂਦਾ ਸੀਗਾ ਅਤੇ ਤਿੰਨ ਕੁ ਰੁਪਈਆਂ ਦੀ ਕਾਪੀ ਹੁੰਦੀ ਸੀ ਜਿਹੜੀ ਤਿੰਨ ਕੰਮੀ ਹੁੰਦੀ ਸੀ। ਅਤੇ ਜਾਂ ਮੰਨ ਲਾ ਪੰਜ ਉੱਤੇ ਮੰਨ ਲਾ ਪੰਜ ਕੁ ਰੁਪਈਆਂ ਦੀ ਫੱਟੀ ਆਉਂਦੀ ਹੁੰਦੀ ਲੱਕੜ ਦੀ, ਜਿਹਦੇ ਉੱਤੇ ਊੜਾ ਆੜਾ ਲਿਖ ਸਿੱਖਦੇ ਸੀਗੇ, ਏਕਾ ਦੂਆ ਉਹਦੇ ਉੱਤੇ ਹੀ ਸਿੱਖਦੇ ਸੀ ਪਹਿਲਾਂ। ਅਤੇ ਦਵਾਤ ਹੁੰਦੀ ਸੀਗੀ। ਜਿਹੜਾ ਬੈਗ ਹੁੰਦਾ ਸੀਗਾ, ਬੈਗ ਆਪਣਾ ਜਿਹੜਾ ਯੂਰੀਆ ਵਾਲਾ ਥੈਲਾ ਹੁੰਦਾ ਗਾ, ਇਹਦਾ ਬਣਾ ਦਿੰਦੇ ਸੀਗੇ। ਘਰਾਂ 'ਚ ਬੁੜੀਆਂ ਬਸ ਇਹਦਾ ਬਣਾ ਦਿੰਦੇ ਥੈਲਾ ਯਾਨੀ ਕਿ ਯੂਰੀਆ ਵਾਲੇ ਗੱਟੇ ਦਾ। ਅਤੇ ਜਿਹੜੀ ਵਰਦੀ ਹੁੰਦੀ ਸੀ, ਵਰਦੀ ਉਦੋਂ ਕੁੜਤਾ ਪਜਾਮਾ ਹੀ ਹੁੰਦਾ ਸੀ ਪ੍ਰਾਇਮਰੀ 'ਚ। ਉਹ ਬਸ ਜਿਵੇਂ ਹੁਣ ਅਸੀਂ ਘਰ 'ਚ ਮਤਲਬ ਦਸ ਗਿਆਰਾਂ ਬੱਚੇ ਸੀ, ਪੰਜ ਭਾਪੇ ਹੋਰੇ ਪੰਜ ਭਰਾ ਸੀਗੇ, ਦਸ ਗਿਆਰਾਂ ਬੱਚੇ ਹੋ ਗਏ ਸੀ, ਉਹ ਇੱਕ ਥਾਨ ਲੈ ਕੇ ਆਉਂਦੇ, ਇੱਕ ਥਾਨ ਦੇ ਸਾਰਿਆਂ ਨੂੰ ਬਸ ਕੱਟ ਕੱਟ ਕੱਪੜੇ ਉਹ ਹਿਸਾਬ ਨਾਲ ਬਣਾ ਦਿੰਦੇ ਸੀਗੇ। ਹੁਣ ਤਾਂ ਬਈ ਅੱਜ ਕੱਲ੍ਹ ਜਿਹੜੇ ਪ੍ਰਾਈਵੇਟ ਸਕੂਲ ਨੇ, ਪ੍ਰਾਈਵੇਟ ਸਕੂਲ ਵਿੱਚ ਤਾਂ ਦੋ ਦੋ ਦੀਆਂ ਵੀ ਤਿੰਨ ਤਿੰਨ ਵਰਦੀਆਂ ਲਾ ਰੱਖੀਆਂ ਨੇ। ਪੰਜ ਪੰਜ ਹਜ਼ਾਰ ਰੁਪਇਆ ਵਰਦੀ 'ਤੇ ਲੱਗ ਜਾਂਦਾ ਇਕੱਲੀ 'ਤੇ। ਇੱਕ ਬੱਚੇ ਦੀ ਮਿਡਲ ਛੋਟੀ ਤੋਂ ਛੋਟੀ ਕਲਾਸ ਵੀ ਪੜ੍ਹਾਉਣ ਵਾਸਤੇ ਘੱਟੋ ਘੱਟ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਬਈ ਸਾਲ ਭਰ ਦਾ। ਵਿੱਚ ਹੀ ਬੱਸ ਕਿਰਾਇਆ ਆ ਜਾਂਦਾ, ਵਿੱਚ ਹੀ ਫੀਸਾਂ ਆ ਜਾਂਦੀਆਂ ਨੇ, ਵਿੱਚ ਹੀ ਵਰਦੀ ਆ ਜਾਂਦੀ ਹੈ। ਸੱਠ ਹਜ਼ਾਰ ਰੁਪਇਆ ਘੱਟੋ ਘੱਟ ਆ ਜਾਂਦੀ ਇੱਕ ਕਲਾਸ 'ਤੇ। ਉਦੋਂ ਇੰਨਾ ਕੋਈ ਜ਼ਿਆਦਾ ਖਰਚ ਨਹੀਂ ਹੁੰਦਾ ਸੀ ਪ੍ਰਾਇਮਰੀ ਸਕੂਲਾਂ 'ਚ ਜਦੋਂ ਪੜ੍ਹਦੇ ਸੀਗੇ। ਉਹ ਤਾਂ ਵੱਧ ਤੋਂ ਵੱਧ ਕੋਈ ਵੀਹ ਪੰਜਾਹ ਰੁਪਈਆਂ 'ਚ ਮੰਨ ਲਾ ਕਲਾਸ ਹੋ ਜਾਂਦੀ ਸੀ ਬਈ। ਇੰਨਾ ਫਰਕ ਆ ਦੇਖ ਲਓ ਉਹ ਸਮੇਂ ਦਾ ਅਤੇ ਹੁਣ ਦਾ। ਆਪਾਂ ਬਾਨਵੇਂ ਦੀ ਗੱਲ ਕਰਦੇ ਹਾਂ, ਬਾਨਵੇਂ ਅਤੇ ਛੱਬੀ ਦਾ ਇੰਨਾ ਫਰਕ ਆ ਜੀ। ਉਦੋਂ ਬਾਈ ਪੰਜਵੀਂ ਤੱਕ ਤਾਂ ਜਮੀ ਕੋਈ ਖਰਚ ਨਹੀਂ ਸੀਗਾ। ਉਦੋਂ ਜੇ ਕੋਈ ਪੰਜ ਚਾਰ ਰੁਪਏ ਖਰਚ ਹੁੰਦਾ ਵੀ ਸੀ ਮਹੀਨੇ ਦਾ, ਉਹ ਜਿਹੀ ਬਾਈ ਮਹੀਨੇ ਦੀ ਤਿੰਨ ਕਿਲੋ ਕਣਕ ਮਿਲਦੀ ਸੀ ਉਦੋਂ ਸਰਕਾਰੀ ਸਕੂਲ 'ਚੋਂ। ਹਰੇਕ ਮਹੀਨੇ ਤਿੰਨ ਕਿਲੋ ਕਣਕ ਦੇਣੀ ਦੇਣੀ ਸੀ ਇੱਕ ਬੱਚੇ ਨੂੰ। ਬਾਕੀ ਬਾਈ ਪ੍ਰਾਇਮਰੀ ਸਕੂਲ 'ਚ ਮੰਨ ਲਾ ਹੋਰ ਖੇਡਾਂ ਵੀ ਕਰਾਉਂਦੇ ਸੀ, ਕੋਈ ਐਂ ਨਹੀਂ ਸੀ ਵੀ ਉਦੋਂ ਖੇਡਾਂ ਨਹੀਂ ਹੁੰਦੀਆਂ ਸੀਗੀਆਂ। ਕਬੱਡੀ ਹੁੰਦੀ ਸੀਗੀ ਅਤੇ ਆਪਣਾ ਖੋ ਖੋ ਖਿਡਾਉਂਦੇ ਸੀ ਕੁੜੀਆਂ ਨੂੰ। ਇਸ ਤੋਂ ਇਲਾਵਾ ਹੋਰ ਵੀ ਖੇਡਾਂ ਬਹੁਤ ਹੁੰਦੀਆਂ ਸੀ, ਫੁੱਟਬਾਲ ਹੁੰਦੀ ਜਿਵੇਂ ਕਿ। ਉਦੋਂ ਜਦੋਂ ਸਵੇਰੇ ਸਕੂਲ ਜਦੋਂ ਜਾਂਦੇ, ਪਹਿਲਾਂ ਸਭ ਤੋਂ ਪਹਿਲਾਂ ਪ੍ਰੇਅਰ ਹੁੰਦੀ ਸੀ ਜਨ ਗਣ ਮਨ ਦੀ। ਪ੍ਰੇਅਰ ਤੋਂ ਬਾਅਦ ਫਿਰ ਅੱਡੋ ਅੱਡ ਕਲਾਸਾਂ 'ਚ ਵਗ ਜਾਂਦੇ ਸੀਗੇ। ਹਰੇਕ ਕਲਾਸ ਨੂੰ ਇੱਕ ਟੀਚਰ ਹੁੰਦਾ ਸੀਗਾ। ਉਹ ਤਾਂ ਪੰਜਵੀਂ ਤੋਂ ਬਾਅਦ ਆ ਕੇ ਮੰਨ ਲਾ ਪੀਰੀਅਡ ਲੱਗਣ ਲੱਗੇ ਨੇ ਅੱਡੋ ਅੱਡ, ਉਹ ਤਾਂ ਇੱਕ ਕਲਾਸ ਨੂੰ ਇੱਕੋ ਹੀ ਟੀਚਰ ਹੁੰਦਾ ਸੀਗਾ।
ਉਸੇ ਨੇ ਸਭ ਤੋਂ ਪਹਿਲਾਂ ਮੰਨ ਲਾ ਵੀ ਸਾਰੇ ਬੱਚਿਆਂ ਦੀ ਹਾਜ਼ਰੀ ਲਾਉਣੀ ਹੁੰਦੀ ਸੀ। ਹਾਜ਼ਰੀ ਲਾ ਕੇ ਫਿਰ ਉਹ ਗਾਹਾਂ ਪੜ੍ਹਾਈ ਸਟਾਰਟ ਕਰਦੇ ਸੀਗੇ। ਪਹਿਲਾਂ ਊੜਾ ਆੜਾ ਸਿਖਾਇਆ ਬਈ, ਏਕਾ ਦੂਆ। ਅੰਗਰੇਜ਼ੀ ਨਹੀਂ ਸੀ ਬਈ ਉਦੋਂ ਹੁੰਦੀ ਪੰਜਵੀਂ ਤੱਕ। ਸਾਨੂੰ ਛੇਵੀਂ 'ਚ ਆ ਕੇ ਅੰਗਰੇਜ਼ੀ ਲੱਗੀ ਆ ਬਈ। ਛੇਵੀਂ ਤੋਂ ਬਾਅਦ ਅੰਗਰੇਜ਼ੀ ਸਿੱਖਣ ਲੱਗੇ ਨੇ। ਹੁਣ ਆਹ ਪ੍ਰਾਈਵੇਟ ਸਕੂਲਾਂ ਦਾ ਸਭ ਤੋਂ ਪਹਿਲਾਂ ਅੰਗਰੇਜ਼ੀ ਪਹਿਲ ਦਿੱਤੀ ਹੋਈ ਇਹਨਾਂ ਨੇ। ਉਦੋਂ ਨਹੀਂ ਸੀ ਇਹ ਸਮਾਂ, ਉਦੋਂ ਪੰਜਾਬੀ ਨੂੰ ਪਹਿਲ ਬਹੁਤ ਜ਼ਿਆਦਾ ਸੀਗੀ। ਕੀ ਕਹਿਣਾ, ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਤਾਂ ਹੋਣਗੇ ਵੀ, ਪਰ ਸਰਕਾਰੀ ਸਕੂਲਾਂ 'ਚ ਮੰਨ ਲਾ ਪੰਜਵੀਂ ਤੋਂ ਬਾਅਦ, ਬਾਨਵੇਂ ਤਰਾਨਵੇਂ ਦੀ ਗੱਲ ਹੈ, ਬਾਨਵੇਂ ਤਰਾਨਵੇਂ 'ਚ ਮੰਨ ਲਾ ਪੰਜਵੀਂ ਤੋਂ ਬਾਅਦ ਮੰਨ ਲਾ ਅੰਗਰੇਜ਼ੀ ਸਿਖਾਉਂਦੇ ਸੀਗੇ ਜੀ। ਫਿਰ ਜਦੋਂ ਅੱਧੀ ਛੁੱਟੀ ਹੋ ਜਾਣੀ, ਅੱਧੀ ਛੁੱਟੀ ਹੋਣਾ, ਜਿਹੜਾ ਕੋਈ ਆਪਦੀ ਰੋਟੀ ਰਾਟੀ ਲੈ ਕੇ ਜਾਂਦੇ ਘਰੇ, ਜਿਹੀ ਘਰੋਂ ਬੰਨ੍ਹ ਦਿੰਦੇ ਸੀਗੇ, ਉਹੀ ਰੋਟੀ ਆਮ ਡੱਬੀ 'ਚ ਹੀ ਲੈ ਜਾਂਦੇ ਸੀ ਪਾ ਕੇ। ਪਰ ਇਹਦੇ ਮੁਤਾਬਕ ਹੁਣ ਪ੍ਰਾਈਵੇਟ ਸਕੂਲਾਂ 'ਚ ਰੋਟੀਆਂ ਦਾ ਵੀ ਬਈ ਅੱਡੋ ਅੱਡ ਦਿਨ ਰੱਖੇ ਹੋਏ ਨੇ। ਅੱਜ ਵੀ ਤੁਸੀਂ ਫਲਾਨੇ ਦਿਨ ਫਲ ਲੈ ਕੇ ਆਉਣਾ ਗਾ, ਫਲਾਨੇ ਦਿਨ ਰੋਟੀ ਤੁਸੀਂ ਦਹੀਂ ਨਾਲ ਲੈ ਕੇ ਆਉਣੀ, ਫਲਾਨੇ ਦਿਨ ਤੁਸੀਂ ਫਲਾਨੀ ਦਾਲ ਨਾਲ ਲੈ ਕੇ ਆਉਣੇ ਆ। ਇਹ ਪ੍ਰਾਈਵੇਟ ਸਕੂਲਾਂ ਨੇ ਹੁਣ ਇਹੀ ਕਾਰਨ ਨੇ ਜਿਹੜੀ ਲੁੱਟ ਮਚਾ ਰੱਖੀ ਹੈ ਜੀ। ਇਹ ਵਾਧੂ ਦੇ ਖਰਚ ਨੇ ਸਾਰੇ। ਫਿਰ ਜਦੋਂ ਘਰੇ ਆ ਮੰਨ ਲਾ ਉਦੋਂ ਬਾਅਦ ਅੱਧੀ ਛੁੱਟੀ ਤੋਂ ਬੰਦ ਹੋ ਜਾਂਦੀ ਸੀ। ਫਿਰ ਜਦੋਂ ਸਾਰੀ ਛੁੱਟੀ ਹੋ ਜਾਂਦੀ ਸੀ, ਸਾਰੀ ਛੁੱਟੀ ਵੀ ਆ ਜਾਂਦੇ ਘਰ ਨੂੰ। ਜਦੋਂ ਘਰੇ ਆ ਕੇ ਆਪਦੇ ਚਾਹ ਪਾਣੀ ਪੀ ਕੇ ਘਰਦਿਆਂ ਨਾਲ ਕੰਮ ਕਰਾਉਣੇ। ਪਰ ਹੁਣ ਵਾਲੇ ਬੱਚਿਆਂ ਦਾ ਬਈ ਟਾਈਮ ਹੀ ਨਹੀਂ ਹੈਗਾ। ਉਹ ਤੜਕੇ ਸਾਢੇ ਅੱਠ ਜਾਂਦੇ ਨੇ, ਚਾਰ ਵਜੇ ਆਉਂਦੇ ਨੇ। ਚਾਰ ਵਜੇ ਆ ਕੇ ਫਿਰ ਐਂ ਨਹੀਂ ਪਤਾ ਨਾਲ ਦੇ ਨਾਲ ਟਿਊਸ਼ਨ 'ਤੇ ਜਾਣਾ ਹੋਵੇ। ਸਾਡੇ ਵੇਲੇ ਤਾਂ ਕੋਈ ਜ਼ਿਆਦਾ ਟਿਊਸ਼ਨ ਵੀ ਨਹੀਂ ਬਾਈ, ਅਸੀਂ ਅੱਠਵੀਂ 'ਚ ਟਿਊਸ਼ਨ 'ਤੇ ਲੱਗੇ ਹਾਂ, ਅੱਠਵੀਂ ਕਦੇ ਦਸਵੀਂ 'ਚ। ਹੁਣ ਵਾਲੇ ਬੱਚਿਆਂ ਨੂੰ ਤਾਂ ਜੰਮਦੇ ਨੂੰ ਟਿਊਸ਼ਨ ਦੇ ਨਾਲ ਹੀ ਸਟਾਰਟ ਕਰ ਦਿੰਦੇ ਨੇ। ਉਹ ਬੱਚੇ ਲਵੇ ਨਾ ਤਾਂ ਖੇਡਣ ਦਾ ਟਾਈਮ ਹੁੰਦਾ ਗਾ, ਜਾਂ ਜਦੋਂ ਬਸ ਉਹ ਆ ਕੇ ਘਰੇ ਪੈਂਦਾ ਗਾ, ਉਦੋਂ ਮੋਬਾਇਲ ਚੱਕ ਲੈਂਦੇ ਨੇ ਅੱਜ ਕੱਲ੍ਹ ਦੇ ਬੱਚੇ। ਉਦੋਂ ਬਈ ਪਰ ਬੱਚਿਆਂ ਨੂੰ ਮਾਂ ਪਿਓ ਦੀ ਘੂਰ ਵੀ ਮੰਨਦੇ ਸੀਗੇ। ਸਾਡੇ 'ਚ ਇੰਨਾ ਮਜਾਲ ਆ, ਇੰਨੀ ਨਹੀਂ ਹਿੰਮਤ ਸੀ, ਮੰਨ ਲਓ ਵੀ ਜਿਹੜੀ ਤਿੰਨ ਕਿਲੋ ਸਕੂਲ 'ਚੋਂ ਵੀ ਕਣਕ ਦਿੰਦੇ ਸੀ ਵੀ ਅਸੀਂ ਪਾਈਆ ਵੇਚ ਦਈਏ। ਸਾਰੀ ਦੀ ਸਾਰੀ ਕਣਕ ਘਰੇ ਲਿਆਉਂਦੇ, ਘਰੇ ਇਕੱਠੀ ਕਰਕੇ ਸਾਰੀ ਫਿਰ ਦਾਣਾ ਪਿਹਾ ਕੇ ਲਿਆਉਂਦੇ ਉਹਦੇ ਕਿ ਉਹੀ, ਕਿਉਂਕਿ ਭਾਪੇ ਉਰੇ ਚਾਰ ਪੰਜ ਭਰਾ ਸੀਗੇ, ਪੰਜ ਭਰਾ ਸੀਗੇ ਉਹਨਾਂ ਦੇ ਅਸੀਂ ਮੰਨ ਲਾ ਦਸ ਗਿਆਰਾਂ ਬੱਚੇ ਹੋ ਗਏ, ਜਿਹਦੇ ਵਿੱਚੋਂ ਪੰਜ ਭੈਣਾਂ ਸੀਗੀਆਂ ਤਾਏ ਚਾਚੇ ਦੀਆਂ ਕੁੜੀਆਂ ਅਤੇ ਛੇ ਅਸੀਂ ਭਰਾ ਸੀ ਤਾਏ ਚਾਚੇ ਦੇ ਮੁੰਡੇ। ਬਾਈ ਉਦੋਂ ਦੇ ਬਚਪਨ ਅਤੇ ਹੁਣ ਦੇ ਬਚਪਨ ਵਿੱਚ ਤਾਂ ਬਹੁਤ ਜ਼ਿਆਦਾ ਅੰਤਰ ਆ ਬਾਈ। ਹੁਣ ਦੇ ਬੱਚੇ ਤਾਂ, ਉਦੋਂ ਦੇ ਬੱਚਾ ਤੁਸੀਂ ਆਪ ਹੀ ਸਮਝਦਾਰ ਹੋ। ਬਾਕੀ ਹੋਰ ਹੁਣ ਐਂ ਆ, ਮੰਨ ਲਾ ਜਿਵੇਂ ਪ੍ਰਾਈਵੇਟ ਸਕੂਲ ਨੇ, ਪ੍ਰਾਈਵੇਟ ਸਕੂਲ ਚਾਹੇ ਕਿਲੋਮੀਟਰ 'ਤੇ ਆ, ਉੱਥੇ ਉਹਨਾਂ ਦੀ ਬੱਸਾਂ ਲਾਈਆਂ ਹੋਈਆਂ ਨੇ। ਅਸੀਂ ਚਾਹੇ ਸਾਨੂੰ ਦੋ ਕਿਲੋਮੀਟਰ ਪੈ ਜਾਏ ਉਹ ਸਕੂਲ, ਦੋ ਕਿਲੋਮੀਟਰ ਵਾਂਗੂ ਪੈ ਜਾਂਦੇ ਸੀ, ਤੁਰ ਕੇ ਜਾਂਦੇ ਸੀਗੇ ਬਾਈ, ਤੁਰ ਕੇ ਹੀ ਆਉਂਦੇ ਸੀਗੇ।
ਇੱਕ ਦੂਜੇ ਦੇ ਝੋਲੇ ਮਾਰਦੇ ਜਾਂਦੇ, ਇੰਨੇ 'ਚ ਘਰ ਆ ਜਾਂਦਾ ਸੀ ਬਈ। ਉਦੋਂ ਬਈ ਨਾ ਤਾਂ ਜ਼ਿਆਦਾ ਟੀ ਵੀ ਸੀਗੇ, ਟੀ ਵੀ ਉਦੋਂ ਬਹੁਤ ਘੱਟ ਹੁੰਦੇ ਸੀਗੇ, ਕੀ ਕਹਿਣਾ ਕਿਸੇ ਕਿਸੇ ਘਰ ਦੇ ਟੀ ਵੀ ਹੁੰਦਾ ਸੀਗਾ। ਅਤੇ ਉਹ 'ਤੇ ਵੱਧ ਤੋਂ ਵੱਧ ਕੋਈ ਆਹ ਦੇਖ ਲੈਂਦੇ ਆਪਣਾ ਸ਼ਕਤੀਮਾਨ ਹੁੰਦਾ ਸੀ ਉਦੋਂ, ਜਾਂ ਇੱਕ ਮੰਨ ਲਾ ਵੀ ਇੱਕ ਨਾਟਕ ਜਿਹਾ ਆਉਂਦੀ ਉਹ ਬਈ ਅੰਗਰੇਜ਼ਾਂ ਵਾਲਾ ਹੁੰਦਾ ਸੀਗਾ, ਅੱਧਾ ਘੰਟਾ ਵੱਧ ਤੋਂ ਵੱਧ ਉਹ ਦੇਖ ਕੇ ਆਉਂਦੇ ਕਿਸੇ ਦੇ ਘਰੇ ਜਾ ਕੇ ਮੰਨ ਲਾ, ਜਾਂ ਨਵੇਂ ਸਾਲ ਦਾ ਪ੍ਰੋਗਰਾਮ ਜ਼ਰੂਰ ਦੇਖਦੇ। ਨਵੇਂ ਸਾਲ ਦੇ ਪ੍ਰੋਗਰਾਮ ਦਾ ਬਈ ਇੰਨਾ ਚਾਅ ਹੁੰਦਾ ਸੀਗਾ, ਜਿਵੇਂ ਆਪਾਂ ਨੂੰ ਕੋਈ ਵਿਆਹ ਨਹੀਂ ਆ ਜਾਂਦਾ, ਆਪਾਂ ਨੂੰ ਵਿਆਹ ਦਾ ਚਾਅ ਹੁੰਦਾ ਗਾ, ਓਨਾ ਚਾਅ ਹੁੰਦਾ ਸੀ ਨਵੇਂ ਸਾਲ ਦੇ ਪ੍ਰੋਗਰਾਮ ਦਾ ਤਾਂ। ਦਿਨੀ ਸਕੀਮਾਂ ਲਾਉਣ ਲੱਗ ਜਾਂਦੇ ਸੀ ਉਦੋਂ ਤਾਂ। ਹੁਣ ਬਈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਟੀ ਵੀ ਲੋਕ ਬਹੁਤ ਹੀ ਘੱਟ ਦੇਖਦੇ ਨੇ ਤੇ ਹੁਣ ਤਾਂ ਸਿਰਫ ਮੋਬਾਇਲ 'ਤੇ ਡਿਪੈਂਡ ਨੇ। ਜੇ ਵੀਡੀਓ ਬਈ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਸੀਂ ਸੈਕਿੰਡ ਭਾਗ 'ਚ ਤੁਹਾਨੂੰ ਹੋਰ ਵੀ ਜਾਣਕਾਰੀ ਦੱਸਾਂਗੇ ਬਚਪਨ ਦੀ।